ਉਹ ਸਰਦਾਰ ਜੀ, ਬੜੀਆਂ ਚੀਕਾਂ ਮਾਰਦੇ ਹੋ, ਬੜਾ ਰੌਲਾ ਪਾਉਂਦੇ ਹੋ, ਅੱਜ ਪਤਾ ਲੱਗਣਾ ਤੁਹਾਡੇ ਤਿਲਾਂ 'ਚ ਤੇਲ ਕਿੰਨਾ ਹੈਗਾ ਆ। ਮੈਂ ਬਹੁਤ ਦੁਕਾਨਾਂ ਜਾਣਾ ਆ, ਬੁਟੀਕਾਂ ਵਾਲੇ ਪੀਸ ਬਾਜ਼ਾਰ ਦੇ ਵਿੱਚ ਜਿੱਥੇ ਮਰਜ਼ੀ ਜਾਈਦਾ ਤੇ ਲੋਕੀ ਸਿਰਫ ਪੰਦਰਾਂ ਪੰਦਰਾਂ ਸੌ 'ਚ ਦੇਈ ਜਾਂਦੇ, ਪੰਦਰਾਂ ਪੰਦਰਾਂ ਸੌ ਦੇ ਵਿੱਚ। ਮੈਂ ਦੇਖਣਾ ਜੇ ਆ ਬਈ ਕਿੰਨਾ ਕੁ ਜ਼ੋਰ ਤੁਹਾਡਾ, ਰੌਲਾ ਬੜਾ ਪਾਉਂਦੇ ਹੋ, ਲੋਕਾਂ ਨੂੰ ਸੱਦੀ ਜਾਂਦੇ ਹੋ। ਮੈਨੂੰ ਦੱਸੋ ਇਹ ਕਿੰਨੇ ਕਿੰਨੇ ਦਊਂਗੇ? ਬਾਰਾਂ ਸੌ, ਪੰਦਰਾਂ ਸੌ, ਸੋਲਾਂ ਸੌ ਜਾਂ ਸਤਾਰਾਂ ਸੌ? ਰੇਟ ਦੱਸੋ ਇਹਨਾਂ ਦਾ ਕੀ ਆ।
ਉਹ ਨਹੀਂ ਭਾਜੀ, ਤਿਲਾਂ 'ਚ ਤੇਲ ਵੀ ਦੱਸ ਦਾਂਗੇ, ਜ਼ੋਰ ਕਿੰਨਾ ਉਹ ਵੀ ਦੱਸ ਦਿੰਨੇ ਆ। ਚੈਲੰਜ ਕਰਕੇ ਕਹਿੰਨੇ ਆ, ਜਿਹੜਾ ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਦਾ ਇੱਕ ਮਿਲਦਾ, ਅਸੀਂ ਦੇਣਾ ਪੰਦਰਾਂ ਸੌ ਦਾ ਤਿੰਨ।
ਉਹ ਜਾਓ ਜਾ ਭਰਾਵਾ, ਝੂਠ ਨਾ ਬੋਲ, ਮੈਂ ਤੈਨੂੰ ਦੱਸਾਂ, ਗੱਲ ਸੱਚੀ ਕਰ। ਮਤਲਬ ਇਹ ਪੰਜ ਸੌ ਦਾ ਸੂਟ ਆ ਇਹ?
ਓਏ ਭਾਜੀ, ਪੰਜ ਸੌ ਰੁਪਏ ਦਾ ਸੂਟ ਆ, ਲੈ ਕੇ ਦੇ ਰਹੇ ਆ। ਆ ਚੱਕੋ, ਟੈਗ ਉੱਤੇ ਲਿਖੇ ਵੇ ਆ, ਹਰ ਇੱਕ ਸੂਟ ਦੇ ਉੱਤੇ ਲਿਖਿਆ ਮਿਲੂਗਾ। ਚੱਕੋ, ਇੱਕ ਹਜ਼ਾਰ ਵਾਲਾ ਪੰਜ ਸੌ ਰੁਪਏ ਦਾ ਚੱਕੋ।
ਤੇ ਸਰਦਾਰ ਜੀ ਭੱਜਣ ਭੁੱਜਣ ਦੀ ਤਿਆਰੀ ਤੇ ਹੈ ਨਹੀਂ, ਇਹ ਕਿਹੜੀਆਂ ਗੱਲਾਂ ਕਰੀ ਜਾਂਦੇ ਤੁਸੀਂ?
ਓਏ ਭਾਜੀ, ਭੱਜਣ ਵਾਲਿਆਂ ਚੋਂ ਨਹੀਂ, ਭਜਾਉਣ ਵਾਲਿਆਂ ਚੋਂ ਆ। Uncle Om Baghapurana.
ਇਹਦੇ ਵਿੱਚੋਂ ਜਿਹੜਾ ਮਰਜ਼ੀ ਸੂਟ ਲੈ ਜਾਓ, ਪੰਜ ਪੰਜ ਸੌ ਰੁਪਏ ਦੇ ਦੂੰਗਾ।
ਪੰਜ ਪੰਜ ਸੌ ਚ ਲੈ ਜਾਓ, ਪੰਜ ਪੰਜ ਸੌ ਰੁਪਏ ਦੇ ਵਿੱਚ। ਆ ਚੱਕੋ, solo organza single single piece ਆ, ਬਾਜ਼ਾਰਾਂ 'ਚ ਪੱਚੀ ਪੱਚੀ ਸੌ ਦਾ ਦੇਣਾ ਸੀ ਇੱਕ ਹਜ਼ਾਰ ਰੁਪਏ ਦਾ।
ਬਲੈਕ ਸੂਟ ਆ, ਬੀ ਸ਼ੇਪ ਗਲਾ ਆ, ਫਰੰਟ ਬੜਾ ਸੋਹਣਾ, ਘੇਰਾ ਆ ਦੇਖੋ, ਪਹੁੰਚਿਆ ਦੇ ਪਹੁੰਚਿਆ ਦੇ ਵੀ ਕੰਮ ਕੀਤਾ।
ਓਏ ਇੱਕ ਹਜ਼ਾਰ ਦਾ,
ਪੈਂਤੀ ਪੈਂਤੀ ਸੌ ਰੁਪਈਆ ਬਾਜ਼ਾਰ ਦਾ ਰੇਟ ਆ ਇਹਦਾ।
ਇੱਕ ਹਜ਼ਾਰ, ਇੱਕ ਹਜ਼ਾਰ
ਵੀ ਆ ਮਹਾਰਾਣੀ ਸਟਾਈਲ ਆ ਗਿਆ, ਬੜਾ ਪਿਆਰਾ ਕੰਮ ਗਲੇ ਤੇ, ਘੇਰੇ ਤੇ ਬੜਾ ਪਿਆਰਾ ਕੰਮ, ਬਾਜੂ ਤੇ ਬੜਾ ਵਰਕ। ਹੁਣ ਆ ਇੱਕ ਹਜ਼ਾਰ ਦਾ ਦੇ ਕੇ ਦਿਖਾ।
ਲੈ ਜਾਓ ਇੱਕ ਹਜ਼ਾਰ ਦਾ, ਮੈਂ ਕਹਿੰਦਾ ਦੇ ਕੇ ਦਿਖਾਵੇ ਕੋਈ ਇੱਕ ਹਜ਼ਾਰ ਦਾ।
ਆਹ ਦੇਖੀ ਚੱਲੋ ਕਿੰਨਾ ਸੋਹਣਾ ਫਰੰਟ, ਫਿਰ ਆਹ ਦੇਖੋ ਬਾਜੂ ਵਰਕ, ਫਿਰ ਦੁਪੱਟੇ। ਤੁਸੀਂ ਇੱਕ ਇੱਕ ਹਜ਼ਾਰ ਚ ਕਹੀ ਜਾਂਦੇ ਹੋ।
ਬਿਲਕੁਲ ਭਾਜੀ, ਬਾਜੂ ਪਹੁੰਚੇ ਵਰਕ, ਬੇਸ ਨਵੇਂ ਨਵੇਂ ਆ, ਔਰਗੈਂਜਾ ਦਾ ਸੂਟ ਆ ਭਾਜੀ। ਤਿੰਨ ਤਿੰਨ ਹਜ਼ਾਰ ਬਾਜ਼ਾਰਾਂ 'ਚ ਭਾਜੇ, ਅਸੀਂ ਦੇਣਾ ਬਾਰਾਂ ਸੌ ਪਚੱਤਰ ਰੁਪਏ ਦਾ।
ਦੇਖੋ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਦਾਜਬਰੀ ਦੇਣ ਲੈਣ ਕਰਨਾ, ਉਹਨਾਂ ਲਈ ਤਾਂ ਸੁਨਹਿਰੀ ਮੌਕਾ। Uncle Om Moga Road Baghapurana ਆ ਜਾਓ। ਆਹ ਦੇਖੋ ਗਲਾਸ ਦੇ ਹੈਗੇ ਆ ਸੂਟ ਜਿਹੜੇ ਪੈਂਹਠ ਪੈਂਹਠ ਸੌ ਦੇ ਆ, ਇਹ ਵੀ ਬਾਈ ਨੇ ਰੇਟ ਲਾਤਾ, ਕਹਿੰਦੇ ਦੋ ਹਜ਼ਾਰ ਰੁਪਏ ਦਾ ਦੇ ਦੇਣਾ। ਜੇ ਤੁਸੀਂ ਕਰ ਦੋ ਇੱਕ ਲੱਖ ਰੁਪਏ ਦੀ ਸ਼ਾਪਿੰਗ ਜਿਹੜੀ ਬਾਜ਼ਾਰ 'ਚ, ਇੱਥੇ ਤਾਂ ਮੈਨੂੰ ਲੱਗਦਾ ਇੱਕ ਲੱਖ ਵਾਲਾ ਕੱਪੜਾ ਤੀਹ ਪੈਂਤੀ ਹਜ਼ਾਰ ਦੇ ਦੂੰਗੇ।
ਭਾਜੀ ਤੀਹ ਪੈਂਤੀ ਹਜ਼ਾਰ ਚ ਦੇ ਦਾਂਗੇ, ਡਿਜ਼ਾਈਨਿੰਗ ਟੌਪ ਕਲਾਸ ਦੇ ਦਾਂਗੇ, ਨਵੇਂ ਬੇਸ ਦੇ ਦਾਂਗੇ, ਚਾਹੇ ਸ਼ਿਮਰ ਦਾ ਲੈ ਲਓ, ਚਾਹੇ ਔਰਗੈਂਜਾ ਦਾ ਬੇਸ ਲੈ ਲਓ, ਚਾਹੇ ਬਰਬਰੀ ਦਾ ਲੈ ਲਓ।
ਪਿਆਰੀਆਂ ਪਿਆਰੀਆਂ ਚੀਜ਼ਾਂ, ਬੁਲਬੁਲ ਦੇ ਬੱਚੇ, ਫੋਟੋਆਂ ਵਾਲੇ ਪੀਸ ਪੈਂਹਠ ਪੈਂਹਠ ਸੌ ਵਾਲੇ ਪੈਂਤੀ ਪੈਂਤੀ ਸੌ ਚ, ਪੈਂਤੀ ਪੈਂਤੀ ਸੌ ਚ ਕਰਦੇ ਇਦਾਂ ਦੇ ਪੀਸ। ਇਹ ਤੁਹਾਨੂੰ ਅਸੀਂ ਟ੍ਰੇਲਰ ਦਿਖਾ ਰਹੇ ਹਾਂ।
ਆ ਕਮਾਲ ਰੇਟ ਸੁਣ ਲਓ, ਨਾ ਸੱਤ ਨਾ ਅੱਠ, ਪੈਂਤੀ ਸੌ ਪੰਜਾਹ ਰੁਪਏ ਦੇ ਵਿੱਚ ਦੇ ਦੇਣਾ ਭਾਜੀ ਸੂਟ।
ਗਲਾ ਦੇਖੋ ਕਿੰਨਾ ਘੈਂਟ, ਫਰੰਟ ਪਹੁੰਚਿਆਂ ਦੇ ਕੰਮ, ਦੁਪੱਟਾ ਦੇਖੋ ਕਿੰਨਾ ਘੈਂਟ। ਨਾ ਪੈਂਹਠ ਸੌ ਆ, ਨਾ ਸੱਤ ਹਜ਼ਾਰ ਆ, ਨਾ ਅੱਠ ਹਜ਼ਾਰ ਆ, ਸਿਰਫ ਪੈਂਤੀ ਸੌ ਰੁਪਏ ਦਾ ਸੂਟ ਦੇਣਾ। ਮੈਂ ਕਿਹਾ ਪੈਂਤੀ ਸੌ ਚ ਕੋਈ ਮਾਈ ਦਾ ਲਾਲ ਦੇ ਕੇ ਦਿਖਾਵੇ ਤਾਂ ਮੰਨ। ਬਹੁਤ ਪਿਆਰਾ ਡਿਜ਼ਾਈਨ, ਇਦਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਅਸੀਂ ਭਾਅ ਦੇ ਸਿਰ ਦੇ ਲੈਣੀ ਆ, ਕੌਡੀਆਂ ਦੇ ਭਾਅ। ਆਜ ਬੜੀ ਤੁਸੀਂ ਬਣਾਉਣੀ ਹੋਵੇ ਬਾਜ਼ਾਰ ਤਾਂ ਦੋ ਦੋ ਲੱਖ ਰੁਪਈਆ ਖਰਚਦੇ ਹੋ, ਦੋ ਦੋ ਲੱਖ ਰੁਪਈਆ ਬਾਜ਼ਾਰ 'ਚ ਆ ਕੇ, ਪਰ ਸਾਡੇ ਕੋਲ ਆ ਜਾਓ, ਦੋ ਲੱਖ ਵਾਲਾ ਕੱਪੜਾ ਅੱਸੀ ਨੱਬੇ ਹਜ਼ਾਰ ਦੇਵਾਂਗੇ। ਆ ਲਹਿੰਗਿਆਂ ਨੂੰ ਵੀ ਮਾਤ ਪਾਉਣ ਵਾਲਾ ਸੂਟ ਤੁਹਾਨੂੰ ਦਿਖਾਤਾ, ਵਿਆਹਾਂ ਵਿਆਹ ਦੇ ਉੱਤੇ, ਲਾਵਾਂ ਦੇ ਉੱਤੇ।
ਇਹ ਰਾਜਾ ਰਾਣੀ ਵਾਲਾ ਸੂਟ ਆ ਭਾਜੀ, ਓਰੀਜਨਲ ਰਾਜਾ ਰਾਣੀ ਵਾਲਾ ਸੂਟ ਆ ਓਰੀਜਨਲ।
ਸੂਟਾਂ ਦੇ ਨਾਲ ਨਾਲ ਸਾਡੇ ਕੋਲ ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ ਉਹ ਵੀ ਮਿਲ ਜਾਣੀਆਂ। ਪਰ ਵੱਡਾ ਫਾਇਦਾ ਤੁਹਾਨੂੰ ਅਸੀਂ ਕੀ ਕਰਕੇ ਦੇਣ ਲੱਗੇ ਆ, ਜਿਹੜੇ ਬਾਜ਼ਾਰ 'ਚ ਤੁਸੀਂ ਇਦਾਂ ਦਾ ਪੀਸ ਦਸ ਦਸ ਹਜ਼ਾਰ ਰੁਪਏ ਦਾ ਲੈਂਦੇ ਹੋ, ਫਰੰਟ ਦੇਖੋ, ਬੈਕ ਦੇਖੋ, ਅਸੀਂ ਦਸ ਹਜ਼ਾਰ ਵਾਲਾ ਪੀਸ ਤੁਹਾਨੂੰ ਅਸੀਂ ਦੇਣਾ ਸਿਰਫ ਚਾਰ ਹਜ਼ਾਰ ਰੁਪਏ ਦਾ, ਤੇ ਇਹਦੇ ਉੱਤੇ ਤੁਹਾਨੂੰ ਵੀਹ ਪਰਸੈਂਟ ਡਿਸਕਾਊਂਟ ਹੋਰ ਦੇ ਦੇਣਾ। ਮਤਲਬ ਦਸ ਹਜ਼ਾਰ ਵਾਲਾ ਪੀਸ ਤੁਹਾਨੂੰ ਤਿੰਨ ਹਜ਼ਾਰ ਪੈਂਤੀ ਸੌ ਰਹਿ ਗਿਆ। ਜਿਹੜੀ ਮਰਜ਼ੀ ਰੈਡੀਮੇਡ ਦੀ ਚੀਜ਼ ਤੁਸੀਂ ਲੈ ਲਓ ਸਾਡੇ ਕੋਲ, ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ, ਲਹਿੰਗੇ, ਇਹਦੇ ਉੱਤੇ ਵੀਹ ਪਰਸੈਂਟ ਤੱਕ ਦਾ ਐਕਸਟਰਾ ਡਿਸਕਾਊਂਟ ਵੀ ਦਵਾਂਗੇ।
ਡਰੈਸ ਜਿਹੜੀ ਆ ਪੱਚੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, ਪੱਚੀ ਸੌ ਵਾਲੀ ਤੇ ਵੀ ਵੀਹ ਪਰਸੈਂਟ ਲੈਸ ਹੈ, ਪੰਜ ਹਜ਼ਾਰ ਵਾਲੀ ਤੇ ਵੀਹ ਪਰਸੈਂਟ ਲੈਸ ਹੈ, ਛੇ ਹਜ਼ਾਰ ਵਾਲੀ ਤੇ ਵੀ ਵੀਹ ਪਰਸੈਂਟ ਲੈਸ ਹੈ। ਬਟ ਲੋ ਲਹਿੰਗਿਆਂ ਦੇ ਵਿੱਚ ਸਾਡੇ ਕੋਲ ਕਲਰ ਕੰਟਰਾਸਟ ਬਹੁਤ ਨੇ, ਚਾਹੇ ਤੁਸੀਂ ਮਹਿਰੂਨ ਲੈਣੇ ਆ, ਚਾਹੇ ਗੋਲਡਨ ਵਰਕ ਦੇ ਵਿੱਚ ਲੈਣਾ, ਵੈਰਾਈਟੀ ਇਸ ਵਕਤ ਬਹੁਤ ਆ ਚੁੱਕੀ ਆ। ਹੁਣ ਪਾਉਣਾ ਕਿਸੇ ਚੱਕਰ 'ਚ, ਆ ਜਾਓ ਸਿੱਧਾ ਟੱਕਰ Uncle Om Baghapurana ਤੇ।
ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣ ਕੇ ਲੈਣੇ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.